ludhiana ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਸ਼੍ਰੋਮਣੀ ਅਕਾਲੀ ਦਲ ludhiana ਸ਼ਹਿਰੀ ਪ੍ਰਧਾਨ ਭੁਪਿੰਦਰ ਸਿੰਘ ਭਿੰਦਾ ਵੱਲੋਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਭੁਪਿੰਦਰ ਸਿੰਘ ਭਿੰਦਾ ਨੇ ਕਿਹਾ ਕਿ ਜਥੇਦਾਰੀ ਢਾਂਚਾ ਵਰਕਰਾਂ ਦੀ ਸਲਾਹ ਨਾਲ ਹੀ ਬਣਾਇਆ ਜਾਵੇਗਾ। ਇਸ ਮੀਟਿੰਗ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਈ ਵਰਿਸ਼ਠ ਨੇਤਾ ਤੇ ਸੈਂਕੜੋਂ ਵਰਕਰ ਮੌਜੂਦ ਸਨ। ਇਸ ਮੀਟਿੰਗ ਵਿੱਚ ਵਿਪਨ ਸੂਦ ਕਾਕਾ, ਜੋ ਕਿ ਲੋਕ ਸਭਾ ਦੀ ਸੀਟ ਦੀ ਉਮੀਦਵਾਰੀ ਵੀ ਰੱਖਦੇ ਹਨ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਡਿਊਟੀ ਜਿੱਥੇ ਵੀ ਲਗਾਈ ਜਾਏਗੀ, ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਆਪਣੇ ਵਾਅਦਿਆਂ ਤੇ ਕਾਇਮ ਰਹਾਂਗੇ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਵਿਜੇ ਦਾਨਵ ਵੱਲੋਂ ludhiana ਤੇ ਪੰਜਾਬ ਦੇ ਹੋਰ ਕਈ ਜ਼ਿਲ੍ਹਿਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਿਆਲਿਆ ਦਫ਼ਤਰ ਬਣਾਉਣ ਦੀ ਮੰਗ ਰੱਖੀ ਗਈ। ਇਸ ਮੀਟਿੰਗ ਵਿੱਚ ਵਰਕਰਾਂ ਨੇ ਬਹੁਤ ਹੀ ਜੋਸ਼ ਨਾਲ ਭਾਗ ਲਿਆ ਤੇ ਅਕਾਲੀ ਦਲ ਨੇ ਆਉਣ ਵਾਲੀਆਂ ਚੋਣਾਂ ਨੂੰ ਜਿੱਤਣ ਦਾ ਦਾਅਵਾ ਕੀਤਾ। ludhiana ਤੋਂ ਵਿਕਾਸ ਚੋਪੜਾ ਨਾਲ ਰਾਧਾ ਖੰਨਾ ਦੀ ਰਿਪੋਰਟ, punjab breaking news.
ਇਹ ਅਕਾਲੀ ਦਲ ਦੀ ਲੀਡਰਸ਼ਿਪ ਔਰ ਵਰਕਰ ਸਾਹਿਬਾਨ ਬੈਠੇ ਹੈ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਿਰਫ ਇੰਨੀ ਕੁ ਗੱਲ ਕਹਿਣੀ ਹੈ ਕਿ ਲਗਭਗ ਫੌਜੀਆਂ ਨੇ ਲੜਨਾ ਹੁੰਦਾ, ਕਮਾਂਡਰਾਂ ਨੇ ਜ਼ਿਲ੍ਹਾ ਨਿਰਦੇਸ਼ ਦੇਣੇ ਹੁੰਦੇ ਆ, ਪਰ ਇਹ ਮੈਦਾਨ ਦੇ ਵਿੱਚ ਲੱਗਦੀ ਹੈ।
ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰੇ ਵਿਖੇ। ਸਾਡੇ ਨਾਲ ਜੁੜੇ ਨੇ ਵਿਪਨ ਸੂਦ ਕਾਕਾ ਜੀ, ਗੱਲ ਕਰਨੀ ਚਾਹਾਂਗੇ। ਆਉਣ ਵਾਲੀ ਚੋਣਾਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਤਾਂ ਭਖਿਆ ਹੀ ਹੋਇਆ, ਕਿਤੇ ਅੰਦੋਲਨ ਚੱਲ ਰਹੇ ਨੇ, ਕਿਤੇ ਪਾਰਟੀ ਬਾਜ਼ੀਆਂ ਚੱਲ ਰਹੀਆਂ ਨੇ। ਤੁਹਾਡੇ ਵੱਲੋਂ ਕੀ ਅ, ਉ- ਅ, ਉਤਸ਼ਾਹ ਲੈ ਕੇ ਚੱਲ ਰਹੇ ਹੋ?
ਲੋਕ ਅਕਾਲੀ ਦਲ ਤੇ ਵਿਸ਼ਵਾਸ ਜਿਹੜਾ ਪਿੱਛੇ ਦੋ ਸਾਲ ਜਿਹੜਾ ਇਹਨਾਂ ਨੇ ਝੂਠ ਬੋਲ ਕੇ ਬਦਲਾਅ ਬਦਲਾਅ ਦੀ ਨੀਤੀ ਲਿਆਂਦੀ ਸੀ, ਉਹ ਲੋਕਾਂ ਨੇ ਦੋ ਸਾਲ 'ਚ ਹੀ ਚਾਅ ਲਹਿ ਗਿਆ ਬਦਲਾਅ ਦਾ। ਲੋਕ ਸਮਝ ਗਏ ਹੈ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਲਈ ਕਰ ਸਕਦਾ, ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਿੱਤਾਂ ਲਈ ਕਰ ਸਕਦਾ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ। ਇਸ ਲਈ ਲੋਕ ਦੁਬਾਰਾ ਹੁਣ ਸ਼੍ਰੋਮਣੀ ਅਕਾਲੀ ਦਲ, ਅੱਜ ਤੁਸੀਂ ਦੇਖੋ ਛੋਟੀ ਜਿਹੀ ਸੱਦੇ ਤੇ ਮੀਟਿੰਗ ਰੱਖੀ ਗੁਰਦੁਆਰਾ ਸਿੰਘ ਸਭਾ 'ਚ model town, youth, senior Akali Dal, ਸਾਰੇ ਵਰਕਰ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਲੋਕਾਂ 'ਚ ਕਿੰਨਾ ਉਤਸ਼ਾਹ ਹੈ ਆਉਣ ਵਾਲੇ ਇਲੈਕਸ਼ਨ ਨੂੰ ਲੈ ਕੇ ਵੀ, ਔਰ ਲੋਕਾਂ ਨੂੰ ਬਹੁਤ ਹੈ ਵੀ ਹੁਣ ਦੁਬਾਰਾ ਅਕਾਲੀ ਦਲ ਹੀ ਆਏਗਾ, ਪੰਜਾਬ ਦਾ ਭਲਾ ਹੋਏਗਾ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਭਾਜਪਾ ਨਾਲ ਗਠਬੰਧਨ 'ਚ ਜਿੱਤੀ ਰਹੀ ਸਰਕਾਰ ਹੈ, ਹੁਣ ਇੰਡੀਵਿਜੂਅਲੀ
ਇਹ ਸੀਨੀਅਰ ਅਕਾਲੀ ਦਲ ਦਾ ਫੈਸਲਾ ਹੁੰਦਾ ਹੈ, ਜਿੰਨਾ ਗਠਬੰਧਨ ਹੋਣਾ ਜਾਂ ਨਹੀਂ ਹੋਣਾ, ਇਹ ਮੇਰੇ ਲੈਵਲ ਦਾ ਨਹੀਂ ਹੈ।
ਹੁਣ ਜਿੱਤ ਪਾਣਗੇ ਸ਼੍ਰੋਮਣੀ ਅਕਾਲੀ ਦਲ ਜੀ?
ਬਿਲਕੁਲ ਜਿੱਤਾਂਗੇ, ਡਟ ਕੇ ਲੜਾਂਗੇ, ਜਿੱਤਾਂਗੇ ਵੀ।
ਕੀ ਸੱਦਾ ਦਿੰਦੇ ਹੋ ਆਪਣੇ ਵੱਲੋਂ ludhiana ਵਾਸੀਆਂ ਨੂੰ ਤੇ ਕੀ ਸੰਦੇਸ਼?
ਪੂਰੇ ludhiana ਵਾਸੀਆਂ ਨੂੰ, ਦੁਕਾਨਦਾਰ ਵੀਰਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਜੋ ਜੋ ਔਕੜਾਂ ਆ ਰਹੀਆਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ।
ਗਈ ਆ ਤੇ ਉਹਦੇ ਬਾਰੇ ਅਕਾਲੀ ਦਲ ਵੱਲੋਂ ਕੀ ਕਹਿਣਾ ਚਾਹੋਗੇ?
ਮਾਣਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਅ, ਭੁਪਿੰਦਰ ਸਿੰਘ ਬਿੰਦਾ ਜੀ ਨੂੰ ਸ਼ਹਿਰ ਦਾ ਪ੍ਰਧਾਨ ਮੁੱਖ ਸੇਵਾਦਾਰ ਸ਼੍ਰੋਮਣੀ ਅਕਾਲੀ ਦਲ ਦਾ ਬਣਾਇਆ ਸੀ ਔਰ ਉਸ ਸਾਡੇ ਛੋਟੇ ਵੀਰ ਨੇ ਬਹੁਤ ਮਿਹਨਤ ਕੀਤੀ ਔਰ ਮਿਹਨਤ ਕਰਕੇ ਅੱਜ ਬਹੁਤ ਬੜੀ ਕਾਮਯਾਬ ਵਿਸ਼ਾਲ ਮੀਟਿੰਗ ਜਿਹੜੀ ਆ, ਉਹ ਗੁਰਦੁਆਰਾ ਸਾਹਿਬ ਮਾਡਲ ਟਾਊਨ ਐਕਸਟੈਂਸ਼ਨ 'ਚ ਕੀਤੀ ਆ, ਜਿਹਦੇ 'ਚ ਮੈਂ ਕਹਿ ਸਕਦਾ ਕਿ ਇੱਕ ਮਿਹਨਤ ਜਿਹੜੀ ਨਜ਼ਰ ਆਈ ਆ ਔਰ ਬੜੀ ਵੱਡੀ ਪੱਧਰ ਤੇ ਵਰਕਰ ਪਹੁੰਚੇ। ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਰਕਰ ਆ, ਉਹ ਕਦੀ ਨਿਰਾਸ਼ ਨਹੀਂ ਹੁੰਦਾ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਵਾ। ਔਰ ਇਹ ਜ਼ਰੂਰ ਇੱਥੇ ਫੈਸਲਾ ਵੀ ਹੋਇਆ ਵਾ ਕਿ ਜਥੇਬੰਦੀ ਜਿਹੜੀ ਆ, ਉਸ ਦੀ ਘੋਸ਼ਣਾ ਹੋਣੀ ਆ। ਮੈਂ ਤੁਹਾਡੇ ਮਾਧਿਅਮ ਤੋਂ ਵਰਕਰ ਸਹਿਬਾਨ ਜਿਹੜੇ ਘਰਾਂ 'ਚ ਅੱਜ ਮੀਟਿੰਗ 'ਚ ਨਹੀਂ ਆ ਸਕੇ, ਉਹਨਾਂ ਨੂੰ ਜ਼ਰੂਰ ਨਿਵੇਦਨ ਕਰਾਂਗਾ ਕਿ ਜੇ ਕਿਤੇ ਉਹਨਾਂ ਨੂੰ ਮੈਸੇਜ ਨਹੀਂ ਮਿਲਿਆ, ਉਹ ਜ਼ਰੂਰ ਆ ਕੇ ਜ਼ਰੂਰ ਮਿਲਣ, ਪਿੰਦਾ ਜੀ ਨੂੰ ਮਿਲਣ, ਸਾਨੂੰ ਆ ਕੇ ਮਿਲਣ, ਕਿਉਂਕਿ ਜਿਹੜੀ ਜਥੇਬੰਦੀ ਬਣਨ ਜਾ ਰਹੀ ਆ, ਤਾਂ ਕਿ ਉਹਨਾਂ ਦਾ ਕਿਤੇ ਵੀ ਨਾਮ ਲਿਖਣ 'ਚ ਕਿਤੇ ਕਮੀ ਨਾ ਰਹਿ ਜੇ। ਤੀਸਰਾ ਸਾਡਾ ਸਭ ਤੋਂ ਬੜਾ ਜਿਹੜਾ ਅੱਜ ਦੀ ਮੀਟਿੰਗ ਦਾ ਮੁੱਖ ਮੁੱਦਾ ਸੀ, ਉਹ ਸੀ ਪਾਰਲੀਮੈਂਟ ਦੇ ਇਲੈਕਸ਼ਨ ਜਿਹੜੇ ਨੇ, ਉਹ ਬਹੁਤ ਜਲਦ, ਮੈਨੂੰ ਲੱਗਦਾ ਉਮੀਦ ਆ ਵੀ ਬਾਰਾਂ ਕੁ ਤਰੀਕ ਦੇ ਵਿੱਚ ਵਿੱਚ ਕੋਡ ਆਫ ਕੰਡਕਟ ਲੱਗ ਜਾਣਾ ਵਾ। ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਰਿਆਂ ਨੇ ਇਹ ਬੇਨਤੀ ਕੀਤੀ, ਅਧਿਕਾਰ ਵੀ ਦਿੱਤੇ ਆ ਕਿ ਜਿਹਨੂੰ ਵੀ ਉਹ ਕੈਂਡੀਡੇਟ ਬਣਾਉਣਗੇ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਜਿਹੜਾ ਵਾ, ਉਹ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਉਹ ਜਿਤਾਉਣ 'ਚ ਪੂਰੀ ਤਰ੍ਹਾਂ ਤਨਦੇਹੀ ਨਾਲ ਮਿਹਨਤ ਕਰੂਗਾ। ਇਹ ਵਰਕਰਾਂ ਨੇ ਬਹੁਤ ਵੱਡੇ ਪੱਧਰ ਤੇ ਹੱਥ ਖੜ੍ਹੇ ਕਰਕੇ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਅਧਿਕਾਰ ਦਿੱਤੇ। ਔਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਯਕੀਨ ਵੀ ਦਿਵਾਉਣਾ ਵਾਂ ਕਿ ਸ਼ਹਿਰ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਹੀ ਇੱਥੋਂ ਮੈਂਬਰ ਪਾਰਲੀਮੈਂਟ ਬਣਦਾ ਆਇਆ ਵਾ ਔਰ ਅੱਗੇ ਵੀ ਮਈ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਾ ਮੈਂਬਰ ਪਾਰਲੀਮੈਂਟ ਲੁਧਿਆਣੇ ਚੋਂ ਬਣੂਗਾ ਔਰ ਪਾਰਲੀਮੈਂਟ 'ਚ ਲੁਧਿਆਣੇ ਦੇ ਲੋਕਾਂ ਦੀ ਨੁਮਾਇੰਦਗੀ ਕਰੂਗਾ।
ਸਰ, ਇੱਕ ਆਪਣੇ ਅਕਾਲੀ ਦਲ ਦਾ
ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ, ਸ਼ਹੀਦਾਂ ਦੀ ਜਥੇਬੰਦੀ, ਪੰਜਾਬ ਅਤੇ ਪੰਜਾਬੀਅਤ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਦੇ ludhiana ਇਕਾਈ ਦੇ ludhiana ਸ਼ਹਿਰੀ ਜਥੇ ਵੱਲੋਂ ਅੱਜ ਮੀਟਿੰਗ ਸੱਦੀ ਗਈ ਸੀ। ਔਰ ਸੋ ਅੱਜ ਸਾਰੇ ਹੀ ਸੀਨੀਅਰ ਲੀਡਰ ਸਾਹਿਬਾਨ ਔਰ ਵੱਡੀ ਗਿਣਤੀ ਦੇ ਵਿੱਚ ਵਰਕਰ ਸਾਹਿਬਾਨ ਆਏ ਔਰ ਪੰਥ ਦਰਦੀ ਵੀ ਆਏ ਔਰ ਪੰਜਾਬ ਦਰਦੀ ਵੀ ਆਏ। ਔਰ ਸਾਡੇ ਮੀਟਿੰਗ ਦਾ ਮੇਨ ਅੱਜ ਮਕਸਦ ਸੀਗਾ ਵੀ ਜੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦਕ ਢਾਂਚਾ ਬਣਾਉਣ ਜਾ ਰਹੇ ਹਾਂ, ਉਹ ਸਾਰੇ ਹੀ ਸੀਨੀਅਰ ਲੀਡਰਸ਼ਿਪ ਦੀ ਰਾਏ ਨਾਲ ਬਣਾਇਆ ਜਾਵੇ ਔਰ ਵਰਕਰਾਂ ਦੀ ਸਲਾਹ ਨਾਲ ਬਣਾਇਆ ਜਾਵੇ। ਔਰ ਜਿਹੜੇ ਵੀ ਵੀਰ ਭੈਣ ਸ਼੍ਰੋਮਣੀ ਅਕਾਲੀ ਦਲ ਦੀ ਨੀਤੀਆਂ ਦੇ ਉੱਤੇ ਮੋਹਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਅੱਜ ਸੱਦਾ ਦਿੱਤਾ ਸੀ ਵੀ ਉਹ ਵੀ ਆ ਕੇ ਜੁੜਨ, ਤਾਂ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਪੰਜਾਬ ਦੀ ਭਲਾਈ ਕਰ ਸਕੀਏ। ਔਰ ਉਸ ਤੋਂ ਬਾਅਦ ਸਾਡਾ ਜਿਹੜਾ ਮੇਨ ਏਜੰਡਾ ਸੀ, ਉਹ ਐਮਪੀ ਦੀਆਂ ਚੋਣਾਂ ਦਾ ਸੀ। ਜੋ ਐਮਪੀ ਦੀਆਂ ਚੋਣਾਂ ਆ ਰਹੀਆਂ ਨੇ, ਹੁਣ ਸਾਰਿਆਂ ਨੂੰ ਵੀ ਪਤਾ ਅੱਜ ਕੱਲ੍ਹ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਕੋਡ ਲੱਗ ਜਾਣਾ। ਸੋ ਸਾਰੇ ਹੀ ਵਰਕਰਾਂ ਨੂੰ ਸਾਰੇ ਹੀ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ ਔਰ ਸੀਨੀਅਰ ਸੀਨੀਅਰ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ ਹੇਠ ਉਹਨਾਂ ਦੇ ਸਾਰਿਆਂ ਦੇ ਮੈਸੇਜ ਦੇ ਵਿੱਚ ਸਾਰੇ ਹੀ ਅੱਜ ਵੱਡੀ ਭਾਰੀ ਗਿਣਤੀ ਦੇ ਵਿੱਚ ਵਰਕਰ ਸਾਹਿਬਾਨ ਆਏ ਔਰ ਬੜੀ ਹੀ ਇੱਕ ਕਾਮਯਾਬ ਮੀਟਿੰਗ ਰਹੀ। ਔਰ ਪ੍ਰਧਾਨਗੀ ਮੇਰੀ ਪ੍ਰਧਾਨਗੀ ਦੇ ਹੇਠ ਇਹ ਪਹਿਲੀ ਮੀਟਿੰਗ ਹੋਈ ਆ। ਸੋ ਗੁਰੂ ਸਾਹਿਬ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ, ਇੱਕ ਸਫਲ ਮੀਟਿੰਗ ਅੱਜ ਹੋਈ ਆ। ਔਰ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਅੱਜ ਦੇ ਹਾਲਾਤਾਂ ਨੂੰ, ਇਹ ਸਰਕਾਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਪਾਂ ਹੁਣ ਜਾਗੀਏ, ਆਪਣੇ ਪੰਜਾਬ ਨੂੰ ਬਚਾਈਏ। ਜੇ ਆਪਾਂ ਆਪਣਾ ਪੰਜਾਬ ਬਚਾਵਾਂਗੇ ਤਾਂ ਹੀ ਆਪਾਂ ਸੁਰੱਖਿਅਤ ਰਹਿ ਸਕਦੇ ਹਾਂ। ਪੰਜਾਬ ਦੀ ਮਿੱਟੀ ਦੇ ਜੰਮੇ ਆ, ਪੰਜਾਬ ਦੀ ਮਿੱਟੀ ਨਾਲ ਧੋਖਾ ਨਾ ਕਰੀਏ, ਧੋਖੇਬਾਜ਼ਾਂ ਦੀ ਪਛਾਣ ਕਰੀਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੀਏ। ਪ੍ਰਧਾਨ ਸਾਹਿਬ ਥੋੜ੍ਹੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦਾ, ਪੰਜਾਬ ਦਿਆਂ ਦਾ, ਸਾਰਿਆਂ ਦਾ ਐਲਾਨ ਕਰ ਦੇਣਗੇ ਔਰ ਜੋ ਵੀ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਲੁਧਿਆਣੇ ਸ਼ਹਿਰ ਨੂੰ ਦਿੱਤਾ ਜਾਵੇਗਾ, ਅਸੀਂ ਜੀ ਤੋੜ ਮਿਹਨਤ ਕਰਕੇ ਉਹਨੂੰ ਅਸੀਂ ਪਾਰਲੀਮੈਂਟ ਦਿੱਲੀ ਦੇ ਵਿੱਚ ਭੇਜਾਂਗੇ। ਔਰ ਸਾਰੇ ਹੀ ਵਰਕਰ ਇਕਜੁੱਟ ਨੇ। ਅੱਜ ਦੀ ਇਸ ਮੀਟਿੰਗ ਨੇ ਸਾਬਤ ਕਰਤਾ ਵੀ ਅਕਾਲੀ ਦਲ ਸਾਰਾ ਇਕਜੁੱਟ ਹੈ।
Sir, individually sir individually ਬਿਨਾਂ ਗਠਬੰਧਨ ਦੇ ਸਰਕਾਰ ਤੁਹਾਡੀ ਕੀ ਰਿਸਪੌਂਸ ਲੱਗੀ ਹੈ?
Waheguru ji ਕਾ Khalsa, Waheguru ji ਕੀ ਫਤਿਹ। ਦੇਖੋ, ਹਲੇ ਗਠਬੰਧਨ ਦੀ ਕੋਈ ਸੰਭਾਵਨਾ ਨਹੀਂ। ਜੋ ਵੀ ਇਹ ਸਾਡੇ ਪ੍ਰਧਾਨ ਸਾਹਿਬ ਦੇ ਅਧਿਕਾਰ ਖੇਤਰ ਦੀਆਂ ਗੱਲਾਂ ਨੇ, ਇਹ ਉਹੀ ਦੱਸ ਸਕਦੇ ਨੇ। ਜੋ ਸਾਡੇ ਤੱਕ ਪਹੁੰਚ ਕੀਤੀ ਗਈ ਆ ਜਾਂ ਸਾਡੇ ਤੱਕ ਕੋਈ ਮੈਸੇਜ ਆ, ਹਾਲੇ ਤੱਕ ਕੋਈ ਗਠਬੰਧਨ ਦੀ ਕੋਈ ਵੀ ਚਾਂਸ ਨਹੀਂ ਆ।
ਪੰਜਾਬ ਦੀ ਸੈਂਕੜਾ ਸਾਲ ਪੁਰਾਣੀ ਸਰਕਾਰ ਪਾਰਟੀ ਹੈ ਤੇ ਪੰਜਾਬ ਦੀ ਪਾਰਟੀ ਹੈ ਤੇ ਮੁੱਦਾ ਚੱਕਿਆ ਗਿਆ, ਦਫ਼ਤਰ ਨਹੀਂ ਹੈ ਤੁਹਾਡਾ ਇੱਥੇ। ਹਰ ਜ਼ਿਲ੍ਹੇ 'ਚ ਆਫਿਸ ਹੋਣਾ ਚਾਹੀਦਾ ਸਰ ਸ਼੍ਰੋਮਣੀ ਅਕਾਲੀ ਦਲ ਦਾ,
ਆਉਣ ਵਾਲੇ ਦਿਨਾਂ 'ਚ ਇਸ ਇਸ ਚੀਜ਼ ਦਾ ਵੀ ਜ਼ਰੂਰੀ ਧਿਆਨ 'ਚ ਰੱਖਿਆ ਜਾਏਗਾ।
ਹਰ ਜ਼ਿਲ੍ਹੇ 'ਚ ਹੋਣਾ ਚਾਹੀਦਾ
ਹੁਣ ਮੈਂ ਦੱਸਣਾ ਚਾਹੁੰਦਾ ਵੀ ਕਚਹਿਰੀਆਂ ਦੇ ਨੇੜੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਦਫ਼ਤਰ ਖੁੱਲ੍ਹ ਗਿਆ ਹੋਇਆ, ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਉਹ ਆ ਕੇ ਸਾਨੂੰ ਮਿਲ ਸਕਦਾ।
ਸਰ। ਇਹ ਪਹਿਲੀ ਮੀਟਿੰਗ ਹੈ, ਹੋਰ ਇਦਾਂ ਦੀਆਂ ਲੱਗਦਾ ਜੋਸ਼ ਨਾਲ ਭਰੀਆਂ ਮੀਟਿੰਗਾਂ ਹੁੰਦੀਆਂ ਰਹਿਣ।
ਹੋਣਗੀਆਂ, ਸ਼ੁਰੂਆਤ ਹੈ ਔਰ ਚੰਗੀਆਂ ਹੋਣਗੀਆਂ ਮੀਟਿੰਗ।
ਧੰਨਵਾਦ ਸਰ, ਧੰਨਵਾਦ ਸਰ।
ਹਾਂਜੀ ਹਾਂਜੀ।
ਪਾਰਟੀ 'ਚ ਨਹੀਂ ਗਏ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਜ ਮੀਟਿੰਗ ਰੱਖੀ ਹੈ ਤੇ ਬਹੁਤ ਦੇਰ ਬਾਅਦ ਮੀਟਿੰਗ ਹੋਈ ਆ ਔਰ ਵਰਕਰ ਤੁਸੀਂ ਦੇਖ ਰਹੇ ਹੋ ਵੀ ਕਿੰਨੀ ਵੱਡੀ ਗਿਣਤੀ 'ਚ ਆ ਕੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ, ਬਹੁਤ ਉਹਨਾਂ ਦੇ ਅਸੀਂ ਮਸ਼ਰੂਫ ਹਾਂ ਜੇ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਅੱਜ ਇਸ ਮੀਟਿੰਗ ਵਿੱਚ ਆਏ ਨੇ। ਔਰ ਮੈਂ ਸਮਝਦਾ ਵੀ ਸਾਡੇ ਵਰਕਰ ਅਸੀਂ ਉਹਨਾਂ ਨੂੰ ਲਾਮਬੰਦ ਕਰ ਲਈਏ, ਉਹਨਾਂ ਨੂੰ ਤੋਰ ਲਈਏ ਤੇ ਸਾਨੂੰ ਕੋਈ ਵੀ ਆ ਜਿਹੜੀ ਆਉਣ ਵਾਲੀ ਲੋਕ ਸਭਾ ਦੇ ਵਿੱਚ ਹਰਾ ਨਹੀਂ ਸਕਦਾ।
ਸਰ, ਜਿੱਦਾਂ ਦੇਖਿਆ ਜਾਵੇ ਜ਼ਿੰਮੇਵਾਰੀ ਮਿਲਦੀ ਹੈ ਸ਼੍ਰੋਮਣੀ ਅਕਾਲੀ ਦਲ ਤੋਂ, ਐਮਪੀ ਦੇ ਇਲੈਕਸ਼ਨ ਚੋਣਾਂ ਆ ਗਈਆਂ, ਕੁਛ ਹੀ ਸਮੇਂ ਤੱਕ ਰਹਿ ਗਏ ਆ ਟਾਈਮ ਵੀ, ਲੱਗਦਾ ਵੀ ਪੂਰਾ ਸੰਯੋਗ ਇਸ ਵਾਰ ਸੀਟ ਆਪਾਂ ਇਹ ਵੀ ਪ- ਭਰ ਕਰਕੇ ਲਵਾਂਗੇ।
ਦੇਖੋ, ਮੈਂ ਕਹਿੰਦਾ ਵੀ ਜਿਹੜਾ ਸਮੀਕਰਨ ਨੇ, ਜੋ ਸਮੀਕਰਨ ਨੇ ਇਸ ਵੇਲੇ, ਜੋ ਹਾਲਾਤ ਨੇ, ਚਾਰ ਕੋਨੇ ਮੁਕਾਬਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤਣਾ ਬੜਾ ਸੌਖਾ, ਕਿਉਂਕਿ ਜਦੋਂ ਵੋਟ ਵੰਡ ਹੁੰਦੀ ਆ ਨਾ, ਸਾਡੇ ਕੋਲ ਇੱਕ ਵੋਟ ਬੈਂਕ ਆ, ਸਾਡਾ ਵੋਟ ਬੈਂਕ ਸੁਰੱਖਿਅਤ ਆ, ਸਾਨੂੰ ਉਹਨੇ ਪੈਣਾ ਹੀ ਪੈਣਾ। ਚਾਰ ਕੋਨੇ ਮੁਕਾਬਲੇ ਦੇ ਵਿੱਚ ਆਪ ਕੋਲੇ ਕੋਈ ਵੋਟ ਬੈਂਕ ਨਹੀਂ ਗਾ, ਇਹ ਤਾਂ ਹਵਾ ਸੀ ਇੱਕ, ਇੱਕ ਜਿਵੇਂ ਪਾਣੀ ਦੇ ਵਿੱਚ ਬੁਲਬੁਲਾ ਉੱਠਦਾ, ਇਹ ਤਾਂ ਬੁਲਬੁਲਾ ਸੀ।
ਬੀਜੇਪੀ ਦਾ ਸ਼ਹਿਰ 'ਚ ਥੋੜ੍ਹਾ ਮੋਟਾ ਆਧਾਰ ਆ। ਕਾਂਗਰਸ ਦੇ ਐਮਪੀ ਨੇ ਦੋ ਵਾਰ ਵੋਟਾਂ ਲਈਆਂ ਤੇ ਇੱਥੇ ਲੋਕਾਂ ਦੇ ਵਿੱਚ ਆਇਆ ਨਹੀਂ, ਵਿਚਰਿਆ ਨਹੀਂ। ਉਹਦੇ ਵਰਕਰ, ਉਹਦੇ ਆਪਣੀ ਪਾਰਟੀ ਦੇ ਲੋਕ ਹੀ ਬਹੁਤ ਨਾਰਾਜ਼ ਨੇ। ਸੋ ਇਸ ਕਰਕੇ ਇਸ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਜਿੱਤ ਜਾਣ ਦੀ ਬਹੁਤ ਵੱਡੀ ਸੰਭਾਵਨਾ ਤੇ ਜੇ ਅਸੀਂ ਮਿਹਨਤ ਕਰੀਏ।
ਕਿਲੋ ਸਾਹਿਬ, ਤੁਹਾਡਾ ਕੋਈ ਦਫ਼ਤਰ ਨਹੀਂ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ ਜੋ ਦਾਣਾ ਸਾਹਿਬ ਨੇ ਹੁਣੇ?
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਪਾਰਟੀ ਆ। ਪਿਛਲੇ ਲੰਮੇ ਸਮੇਂ ਸਾਡੀ ਸਰਕਾਰ ਵੀ ਰਹੀ ਆ, ਤਿੰਨ ਵਾਰ ਤਾਂ ਹੁਣ ਸਰਕਾਰ ਰਹੀ ਆ ਥੋੜ੍ਹੇ ਸਮੇਂ 'ਚ ਵੀ ਅਸੀਂ ਦਫ਼ਤਰ ਨਹੀਂ ਬਣਾ ਸਕੇ ਸ਼ਹਿਰ ਦੇ ਵਿੱਚ।
ਸੌ ਸਾਲ ਪੁਰਾਣੀ ਹੈ, ਕੋਈ ਦਫ਼ਤਰ ਨਹੀਂ ਬਣਾ ਸਕੇ ਲੁਧਿਆਣੇ?
ਸਾਡੇ ਲਈ ਇਹ ਸਾਡੀ ਕਮੀ ਰਹੀ ਆ, ਸਾਡੇ ਲਈ ਬਹੁਤ ਵੱਡੀ ਘਾਟ ਆ, ਕਿਉਂਕਿ ਮੰਤਰੀ ਮੈਂ ਐਮ ਐਲ ਏ ਰਿਹਾ, ਮੰਤਰੀ ਵੀ ਰਹੇ ਨੇ, ਪ੍ਰਧਾਨ ਜਿਹੜਾ ਜ਼ਿਲ੍ਹਾ ਪ੍ਰਧਾਨ ਸੀ ਉਹੀ ਮੰਤਰੀ ਵੀ ਸੀਗਾ।
ਕਿੱਡੀ ਵੱਡੀ ਗੱਲ ਹੈ, ਤੁਸੀਂ ਖੁਦ ਮੌਜੂਦਾ ਐਮ ਐਲ ਏ ਰਹੇ ਹੋ, ਕਿੱਡੀ ਵੱਡੀ ਗੱਲ ਹੈ।
ਸਰ, ਲੱਗਦਾ ਵੀ ਬੀਜੇਪੀ ਨਾਲ ਗੱਠਜੋੜ ਵੀ ਹੋਣ ਦਾ?
ਹਾਂਜੀ, ਤੇ ਸਾਡੀ ਦੇਖੋ, ਇਹ ਇਹ ਵੱਡੀਆਂ ਗੱਲਾਂ ਨੇ, ਉੱਪਰਲੀਆਂ ਗੱਲਾਂ ਨੇ, ਇਹ ਸਾਨੂੰ ਪਤਾ ਨਹੀਂ ਹੈ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ।
ਠੀਕ ਹੈ।
ਠੀਕ ਹੈ।
ਅਕਾਲੀ ਦਲ ਦੀ ਮੀਟਿੰਗ ਹੈ, ਬਹੁਤ ਹੀ ਕਾਮਯਾਬ ਮੀਟਿੰਗ ਹੋਈ। ਹਰੇਕ ਵਾਰਡ ਤੋਂ, ਹਰੇਕ ਹਲਕੇ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਅਕਾਲੀ ਦਲ ਦੇ ਸਾਡੇ ਬੰਦੇ ਆਏ ਨੇ। ਔਰ ਮੈਂ ਮਹਿਸੂਸ ਕਰਦਾ ਅਕਾਲੀ ਦਲ ਨੂੰ ਭੰਡਣ ਵਾਲੇ ਬਥੇਰੇ ਫਿਰਦੇ ਨੇ, ਲੇਕਿਨ ਅਕਾਲੀ ਦਲ ਦਾ ਵਿਗਾੜ ਕੋਈ ਨਹੀਂ ਸਕਦਾ। ਅਕਾਲੀ ਦਲ ਦੱਬ ਕੇ ਮਜ਼ਬੂਤ ਹੈ, ਦੱਬ ਕੇ ਮਜ਼ਬੂਤ ਰਹੇਗਾ। ਅੱਜ ਪੰਜਾਬ ਦੇ ਲੋਕ ਆਮ ਤੌਰ 'ਤੇ ਗੱਲ ਕਹਿਣ ਲੱਗੇ ਕਿ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ, ਉਹ ਸਾਰੀਆਂ ਸਰਕਾਰਾਂ ਦੇ ਵਿੱਚੋਂ ਵਧੀਆ ਸਰਕਾਰ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਰਹੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਜਾਬ ਦਾ ਇਨਫਰਾਸਟਰਕਚਰ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਯਾਦ ਕਰ ਰਹੇ ਨੇ। ਔਰ ਮੈਂ ਮਹਿਸੂਸ ਕਰਦਾ ਆਉਣ ਵਾਲਾ ਸਮਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ। ਅੱਜ ਸਾਰੇ ਹਿੰਦੂ ਸਿੱਖ ਏਕਤਾ ਵਾਸਤੇ ਪੰਜਾਬ ਦੇ ਮਦਈ ਬਣ ਕੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ।